ਨਮਸਕਾਰ, ਮੈਂ ਨੀਤੂ ਸ਼ਰਮਾ, ਤੁਸੀਂ ਦੇਖ ਰਹੇ Ekta Lehar News Channel. ਬੀਤੀ ਰਾਤ ਗੜ੍ਹਸ਼ੰਕਰ ਵਿਖੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਦੋਂ ਜਾਣਕਾਰੀ ਐਸਐਚਓ ਇਕਬਾਲ ਸਿੰਘ ਜੀ ਨੇ ਦੱਸਿਆ ਕਿ ਜਾਣਕਾਰੀ ਅਨੁਸਾਰ ਕਿ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੱਡੀ ਦੇ ਵਿੱਚ ਆ ਕੇ ਬਰਗਰ ਖਾ ਰਹੇ ਨੌਜਵਾਨ ਦੇ ਉੱਤੇ ਅੱਠ ਗੋਲੀਆਂ ਚਲਾਈਆਂ ਗਈਆਂ। ਜ਼ਖਮੀ ਹੋਏ ਨੌਜਵਾਨ ਨੂੰ ਪੀਜੀਆਈ ਭੇਜਿਆ ਗਿਆ, ਪਰ ਗੋਲੀਆਂ ਦੀ ਹਾਲਾਤ ਨੂੰ ਦੇਖਦੇ ਹੋਏ ਜ਼ਿਆਦਾ ਖੂਨ ਵਹਿਣ ਦੇ ਕਾਰਨ ਉਸ ਨੂੰ ਨਵਾਂ ਸ਼ਹਿਰ ਦੇ ਕਿਸੇ ਨਿੱਜੀ ਹਸਪੀਟਲ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹਦੇ ਇਲਾਜ ਦੌਰਾਨ ਮੌਤ ਹੋ ਗਈ। ਇਸ ਸੰਬੰਧੀ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਸ਼ੀ ਮੌਕੇ ਤੇ ਫਰਾਰ ਹੋ ਗਏ ਤੇ ਉਹਨਾਂ ਦੀ ਭਾਲ ਚਾਲੂ ਹੈ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਬਣੇ, ਹੋਰ ਵੀ ਤਰੋ ਤਾਜ਼ਾ ਖਬਰਾਂ ਨਾਲ ਜਾਣੂ ਕਰਾਉਂਦੇ ਨੇ। ਨੀਤੂ ਸ਼ਰਮਾ ਦੇ ਨਾਲ ਜੱਸੀ ਦੀ ਗੜ੍ਹਸ਼ੰਕਰ ਤੋਂ ਵਿਸ਼ੇਸ਼ ਰਿਪੋਰਟ। ਜੈ ਹਿੰਦ।
ਇੱਕ ਸਵਿਫਟ ਕਾਰ ਦੇ ਵਿੱਚ ਚਾਰ ਪੰਜ ਬੰਦੇ ਆਏ, ਜਿਨ੍ਹਾਂ ਵਿੱਚੋਂ ਦੋ ਤਿੰਨ ਇਹਦੇ ਵਿੱਚੋਂ ਉਤਰੇ। ਉਹਨਾਂ ਨੇ ਇੱਕ ਦੁਕਾਨ ਦੇ ਵਿੱਚ ਬੈਠਾ ਮੁੰਡਾ ਧਰਮਿੰਦਰ ਸਿੰਘ, ਸਨ of Jhalman Singh, ਉਹਨੂੰ ਦੁਕਾਨ ਦੇ ਵਿੱਚ ਬੈਠੇ ਨੂੰ ਗੋਲੀਆਂ ਮਾਰੀਆਂ ਤੇ ਮੌਕੇ ਦੇ ਉੱਤੇ ਕਰੀਬ 9 ਦੇ ਕਰੀਬ ਜਿਹੜੇ ਆ ਫਾਇਰ ਹੋਏ ਆ ਤੇ ਉਹਨੂੰ ਫਿਰ ਜ਼ਖਮੀ ਹਾਲਤ ਵਿੱਚ ਜਿਹੜਾ ਸਿਵਲ ਹਸਪਤਾਲ ਲਗਾਇਆ, ਸਿਵਲ ਹਸਪਤਾਲ ਤੋਂ ਪੀਜੀਆਈ ਰੈਫਰ ਕਰਤਾ। ਪੀਜੀਆਈ ਵੀ ਉਹ ਕਹਿੰਦੇ ਜ਼ਖਮਾਂ ਦੀ ਜ਼ਿਆਦਾ ਸੀਰੀਅਸ ਕਰਕੇ ਉਹਨੂੰ ਇੱਥੇ ਆਈਬੀ ਨਵਾਂ ਸ਼ਹਿਰ ਲੈ ਗਏ, ਜਿੱਥੇ ਉਹਦੀ ਦੌਰਾਨੇ ਇਲਾਜ ਰਾਤੀ ਜਿਹੜੀ ਉਹਦੀ ਡੈਥ ਹੋ ਗਈ। ਤੇ ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 149 ਡੇਟਡ 11/8/1920, 2020, ਦਫੇ 302 ਆਈਪੀਸੀ ਜਿਹੜੀ ਦਰਜ ਰਜਿਸਟਰ ਕਰ ਦਿੱਤਾ ਤੇ ਲਾਸ਼ ਦਾ ਜਿਹੜਾ ਪੋਸਟਮਾਰਟਮ ਇਸ ਵੇਲੇ ਹੋ ਰਿਹਾ ਤੇ ਉਸ ਤੋਂ ਬਾਅਦ ਤਫਤੀਸ਼ ਜਿਹੜੀ ਚੱਲ ਰਹੀ ਆ। ਇੱਕ ਬੰਦੇ ਦਾ ਜਿਹੜਾ ਬਾਈ ਨੇਮ ਉਹਨੇ ਲਿਖਾਇਆ ਹੈਗਾ, ਰੋਡ ਵਿਚਾਰੇ ਦਾ ਮੁੰਡਾ ਹੈਗਾ ਸੋਨੂ, ਗੁਰਜਿੰਦਰ ਸਿੰਘ ਇਹਦੇ ਸੋਨੂ। ਉਹਨੂੰ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾ ਕੇ ਭੇਜ ਦਿੱਤੀਆਂ ਤੇ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਬਾਕੀ ਜਿਹੜੀ ਤਫਤੀਸ਼ ਦੇ ਦੌਰਾਨ ਆਊਗਾ, ਹੋਰ ਬੰਦੇ ਆਊਗੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਫੇਸਬੁੱਕ ਤੇ ਵੀ ਸੋਨੂ ਨੇ ਦੇਖਣ ਨੂੰ ਮਿਲਿਆ ਕਿ ਉਹਨਾਂ ਨੇ ਵੀ ਫੇਸਬੁੱਕ ਤੇ ਵੀ ਮੰਨਿਆ ਹੋਇਆ ਹੈ। ਦੇਖਿਆ ਤੁਸੀਂ ਇਸ ਬਾਰੇ?
ਹਾਂਜੀ, ਇਹਨਾਂ ਨੂੰ ਪਹਿਲਾਂ ਹੀ ਯਕੀਨ ਸੀ, ਨਹੀਂ ਦੇਖ ਹੀ ਲਿਆ ਸੀ ਉਹਨੂੰ। ਉਹ ਤਾਂ ਬਾਅਦ ਚ ਮੰਨਿਆ ਹੀ ਨਹੀਂ, ਪਹਿਲਾਂ ਹੀ ਦੇਖ ਲਿਆ ਸੀ ਵੀ ਉਹੀ ਹੈਗਾ। ਬਾਕੀ ਬੰਦਿਆਂ ਨੂੰ ਵੀ ਆਪਾਂ ਜਲਦੀ ਟ੍ਰੇਸ ਕਰ ਲਾਂਗੇ, ਟੀਮਾਂ ਸਾਡੀਆਂ ਗਈਆਂ ਹੋਈਆਂ, ਜਲਦੀ ਤੋਂ ਜਲਦੀ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਾਂਗੇ।